Sohang Maharaj Sher Singh Vishnu Bhagwan De Jai. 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 Sohang Maharaj Sher Singh Vishnu Bhagwan De Jai.
20 ਫੱਗਣ 2008 ਬਿਕਰਮੀ ਦਿਨ ਐਤਵਾਰ ਨੂੰ ਜਨਮ ਸਾਖੀ ਲਿਖਣੀ ਸ਼ੁਰੂ ਕੀਤੀ। ਮਾਲਵੇ ਦੇਸ ਵਿੱਚ ਇੱਕ ਮੱਲਾ ਪਿੰਡ ਹੈ। ਮਣੀ ਸਿੰਘ ਉਥੋਂ ਦੇ ਵਸਣ ਵਾਲਾ ਇੱਕ ਸਿੱਖ ਜ਼ਿਮੀਂਦਾਰ ਸੀ। ਉਹ ਭਜਨ ਕਰਨ ਨੂੰ ਤੇ ਸਾਧਨਾ ਕਰਨ ਨੂੰ ਬੜਾ ਉਦਾਸ ਰਹਿੰਦਾ ਸੀ। ਸਾਧਾਂ ਸੰਤਾਂ ਨੂੰ ਪੁੱਛਦਾ ਰਹਿੰਦਾ ਸੀ ਕਿ ਮੈਂ ਗੁਰੂ ਉਹ ਧਾਰਨਾ ਹੈ ਜਿਹੜਾ ਅੰਤਰਜਾਮੀ ਹੋਵੇ ਤੇ ਦਿਲ ਦੀਆਂ ਜਾਣਨ ਵਾਲਾ ਹੋਵੇ। ਇੱਕ ਸਿੱਖ ਨੇ ਉਪਦੇਸ਼ ਦਿੱਤਾ ਕਿ ਮਾਝੇ ਦੇਸ ਵਿੱਚ ਬਰਕੀ ਪਿੰਡ ਹੈ, ਉੱਥੇ ਜਾਣ ਲਈ ਪਹਿਲਾਂ ਇੱਕ ਸੁਰ ਸਿੰਘ ਵੱਡਾ ਨਗਰ ਹੈ ਤੇ ਫੇਰ ਅੱਗੇ ਪੁੱਛ ਕੇ ਪੜਾਣੇ ਜਾਵੀਂ, ਉਥੋਂ ਅੱਗੇ 2-3 ਮੀਲ ਹੈ। ਪੁੱਛਦਾ ਪੁੱਛਦਾ ਮਣੀ ਸਿੰਘ ਪੜਾਣੇ ਆਇਆ। ਤੁਰਿਆਂ ਜਾਂਦਿਆਂ ਦਿਲ ਵਿੱਚ ਦਲੀਲ ਧਾਰੀ ਕਿ ਬਾਬੇ ਮਹਿਤਾਬ ਸਿੰਘ ਹੋਰੀਂ ਜੇ ਸਮਰੱਥ ਹੋਣਗੇ ਤੇ ਮੇਰੇ ਜਾਂਦੇ ਨੂੰ ਕੇਸੀ ਇਸ਼ਨਾਨ ਕਰਕੇ ਕੇਸ ਪਿਛਾਂਹ ਸੁੱਟ ਕੇ ਤੇ ਪੈਰੀਂ ਪਊਏ ਪਾ ਕੇ ਬਾਹਰਲੇ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ। ਇਹ ਦਿਲ ਵਿੱਚ ਧਾਰਨਾ ਧਾਰਦਾ ਮਣੀ ਸਿੰਘ ਬਰਕੀ ਜਾ ਪਹੁੰਚਾ। ਚੜ੍ਹਦੇ ਪਾਸੇ ਬਰਕੀ ਦੇ ਪੁੱਛਿਆ ਕਿ ਮੈਂ ਸਿੰਘ ਸਾਹਿਬ ਬਾਬੇ ਮਹਿਤਾਬ ਸਿੰਘ ਦੇ ਗੁਰਦੁਆਰੇ ਜਾਣਾ ਹੈ। ਕਿਸੇ ਸਿੱਖ ਨੇ ਦੱਸਿਆ ਕਿ ਲਹਿੰਦੇ ਪਾਸੇ ਵੱਡਾ ਗੁਰਦੁਆਰਾ ਹੈ।
ਜਿੱਥੇ ਬਾਬੇ ਹੁਰੀਂ ਹਨ ਜੀ। ਜੋ ਮਣੀ ਸਿੰਘ ਸਿੱਖ ਨੇ ਦਿਲ ਵਿੱਚ ਦਲੀਲ ਧਾਰੀ ਸੀ ਕਿ ਦਰਵਾਜ਼ੇ ਅੱਗੇ ਟਹਿਲਦੇ ਹੋਣਗੇ ਤੇ ਮੇਰਾ ਨਾਮ ਲੈ ਕੇ ਮੈਨੂੰ ਜਾਂਦੇ ਨੂੰ ਆਵਾਜ਼ ਮਾਰਨ, ਆਖਣ ਆ ਸਿੱਖਾ ਮਣੀ ਸਿੰਘ। ਫੇਰ ਜਿਸ ਵੇਲੇ ਮਣੀ ਸਿੰਘ ਗੁਰਦੁਆਰੇ ਦੇ ਅੱਗੇ ਗਿਆ ਤੇ ਉਸੇ ਤਰ੍ਹਾਂ ਅੱਗੇ ਜਾ ਕੇ ਦਰਸ਼ਨ ਹੋਏ। ਕੇਸੀ ਇਸ਼ਨਾਨ ਕਰਕੇ ਕੇਸ ਪਿਛਾਂਹ ਸੁੱਟੇ ਹੋਏ ਹਨ ਜੀ। ਪੈਰੀਂ ਪਊਏ ਪਾ ਕੇ ਦਰਵਾਜ਼ੇ ਅੱਗੇ ਟਹਿਲ ਰਹੇ ਹਨ ਜੀ। ਮਣੀ ਸਿੰਘ ਜਾਂਦੇ ਹੀ ਹੱਥ ਜੋੜ ਮਣੀ ਸਿੰਘ ਜਾਂਦੇ ਹੀ ਹੱਥ ਜੋੜ ਕੇ ਨਿਮਸ਼ਕਾਰ ਕੀਤੀ ਤੇ ਬਾਬੇ ਮਹਿਤਾਬ ਸਿੰਘ ਹੱਸ ਕੇ ਬਚਨ ਕੀਤਾ ਕਿ ਮਣੀ ਸਿੰਘ ਰਾਜੀ ਹੈ? ਮਣੀ ਸਿੰਘ ਬਚਨ ਸੁਣ ਕੇ ਨਿਹਾਲ ਹੋ ਗਿਆ ਕਿ ਇਹ ਪੂਰਨ ਗੁਰੂ ਹਨ ਤੇ ਦਿਲ ਦੀਆਂ ਜਾਣਨ ਵਾਲੇ ਹਨ। ਮੈਂ ਜੋ ਕੁਛ ਲੱਭਦਾ ਸਾਂ ਮੈਨੂੰ ਲੱਭ ਗਿਆ ਹੈ ਜੀ। ਬਾਬੇ ਮਹਿਤਾਬ ਸਿੰਘ ਹੋਰੀਂ ਅੰਦਰ ਚਲੇ ਗਏ ਹਨ ਤੇ ਜਾ ਕੇ ਸਿੰਘਾਸਣ ਪਰ ਬੈਠ ਗਏ ਹਨ ਤੇ ਮਗਰੇ ਮਣੀ ਸਿੰਘ ਪਿੱਛੇ ਪਿੱਛੇ ਚਲੇ ਗਏ ਹਨ ਜੀ। ਹੋਰ ਸੰਗਤ ਵੀ ਦਰਬਾਰ ਵਿੱਚ ਬੈਠੀ ਸੀ। ਸੇਵਾ ਵਾਲੇ ਸੇਵਾ ਵਿੱਚ ਹਾਜ਼ਰ ਸਨ। ਮਣੀ ਸਿੰਘ ਸੰਗਤ ਵਿੱਚ ਬੈਠ ਕੇ ਦਿਲ ਵਿੱਚ ਦਲੀਲ ਧਰੀ ਕਿ ਕਿਸ ਬਿਧ ਨਾਲ ਸ਼ਰਨ ਪਵਾਂ। ਇਹ ਸੋਚਿਆ ਕਿ ਮੈਂ ਸਿੱਖਾਂ ਕੋਲੋਂ ਪੁੱਛਦਾ ਹਾਂ ਕਿ ਮੈਂ ਬਾਬੇ ਮਹਿਤਾਬ ਸਿੰਘ ਹੁਰਾਂ ਨੂੰ ਗੁਰੂ ਧਾਰਨ ਕਰਨਾ ਹੈ ਤੇ ਮੈਨੂੰ ਰਸਤਾ ਦੱਸੋ, ਜਿਸ ਤਰ੍ਹਾਂ ਮੈਨੂੰ ਚਰਨੀ ਲਾ ਲੈਣ ਤੇ ਬਖਸ਼ ਲੈਣ। ਉਹਨਾਂ ਦੱਸਿਆ ਕਿ ਸਿੱਖਾ, ਜਿਸ ਵਕਤ ਬਾਬੇ ਮਹਿਤਾਬ ਸਿੰਘ ਹੋਰੀਂ ਅਟੰਕ ਬਹਿਣਗੇ, ਉਸੇ ਵਕਤ ਗਲ ਵਿੱਚ ਪੱਲਾ ਪਾ ਕੇ ਪ੍ਰਸ਼ਾਦ ਭੇਟਾ ਰੱਖ ਕੇ ਬੇਨਤੀ ਕਰੀਂ ਤੇ ਇਹ ਤੈਨੂੰ ਪੱਕੀ ਹੈ, ਜੇ ਤੈਨੂੰ ਝਿੜਕ ਦੇਣਗੇ ਤੇ ਡੋਲ ਨਾ ਜਾਵੀਂ, ਤੇ ਜੇ ਮਿੱਠਾ ਬੋਲਣਗੇ ਤੇ ਫੇਰ ਤੈਨੂੰ ਇਥੋਂ ਲੱਭਣਾ ਕੁਝ ਨਹੀਂਗਾ।
ਤਕੜਾ ਹੋ ਕੇ ਸੇਵਾ ਨੂੰ ਲੱਗ ਪਵੀਂ, ਆਪੇ ਬਖਸ਼ ਦੇਣਗੇ। ਮਣੀ ਸਿੰਘ ਜਿਸ ਵਕਤ ਬੇਨਤੀ ਕੀਤੀ ਕਿ ਸੱਚੇ ਪਾਤਸ਼ਾਹ ਮੈਨੂੰ ਸ਼ਰਨ ਲਾਓ ਜੀ, ਮੈਨੂੰ ਆਪ ਜੀ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਮਹਿਤਾਬ ਸਿੰਘ ਹੋਰੀਂ ਮੁਖੋਂ ਬੋਲੇ, ਸਿੱਖਾ ਸਾਨੂੰ ਤਾਂ ਸੇਵਾ ਦੀ ਕੋਈ ਲੋੜ ਨਹੀਂ, ਤੂੰ ਇੱਕ ਦਿਨ ਰਹੋ, 2 ਦਿਨ ਰਹੋ, ਪ੍ਰਸ਼ਾਦ ਛਕ ਲੰਗਰ ਵਿੱਚੋਂ ਜਿਹੜਾ ਰਿੱਧਾ ਹੈ, ਜਿੰਨੇ ਦਿਨ ਤੂੰ ਰਹਿਣਾ ਹੈ ਸੁਖ ਰਮਾਨ ਕਰਕੇ ਰਹਿ ਜਾਓ। ਉਸ ਵਕਤ ਦੂਸਰਿਆਂ ਸਿੱਖਾਂ ਰਮਜ ਮਾਰੀ ਕਿ ਵੇਖੀਂ ਡੋਲ ਨਾ ਜਾਵੀਂ, ਸੇਵਾ ਕਰ ਤਕੜਾ ਹੋ ਕੇ। ਬਾਬੇ ਮਹਿਤਾਬ ਸਿੰਘ ਹੋਰਾਂ ਫੇਰ ਬਚਨ ਕੀਤਾ, ਭਾਈ ਇੱਥੇ ਸੇਵਾ ਕਰਨ ਦਾ ਕੋਈ ਕੰਮ ਨਹੀਂ। ਫੇਰ ਮਣੀ ਸਿੰਘ ਗਲ ਵਿੱਚ ਪੱਲਾ ਪਾ ਕੇ ਬੇਨਤੀ ਕੀਤੀ ਕਿ ਸੱਚੇ ਪਿਤਾ ਆਪ ਦਾ ਦਰ ਪੁੱਛ ਕੇ ਮੈਂ ਆ ਗਿਆ ਹਾਂ ਤੇ ਮੇਰੇ ਤੇ ਮਿਹਰ ਕਰੋ ਤੇ ਜ਼ਿੰਦਗੀ ਆਪ ਦੇ ਚਰਨਾਂ ਨਾਲ ਨਿਭਾ ਦਿਓ। ਉਸ ਵਕਤ ਦਇਆ ਦੇ ਸਮੁੰਦਰ ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਹੱਸ ਕੇ ਬਚਨ ਕੀਤਾ ਕਿ ਚੰਗਾ, ਜਿੱਥੇ ਦੂਸਰੇ ਸਿੱਖ ਸੇਵਾ ਕਰਦੇ ਹਨ ਤੂੰ ਵੀ ਕਰੀ ਜਾ। ਫੇਰ ਮਣੀ ਸਿੰਘ ਮਾਲ ਦੀ ਸੇਵਾ ਵਿੱਚ ਲੱਗ ਪਿਆ ਜੀ। ਮਾਲ ਰੱਖ ਵਿੱਚ ਚਾਰਨਾ ਤੇ ਘਾਹ ਖੋਤ ਕੇ ਪਾਉਣਾ, ਰਾਤ ਦਿਨ ਇਸੇ ਤਰ੍ਹਾਂ ਮਾਲ ਦੀ ਸੇਵਾ ਵਿੱਚ ਗੁਜ਼ਾਰੇ। 3 ਮੀਲ ਭੰਗਾਲੀ ਪਿੰਡ ਬਰਕੀ ਤੋਂ ਸੀ ਤੇ ਬਾਬੇ ਮਹਿਤਾਬ ਸਿੰਘ ਹੋਰਾਂ ਮਾਲ ਦੇ ਕੇ ਭੰਗਾਲੀ ਘੱਲ ਦਿੱਤਾ। ਲਾਗੇ ਰੱਖ ਸੀ ਤੇ ਡੰਗਰ ਚਾਰ ਲਿਆਇਆ ਕਰੇ, ਰਾਤ ਦਿਨ ਮਾਲ ਉੱਥੇ ਰੱਖੇ, ਦੋਵੇਂ ਟਾਈਮ ਰਾਤ ਤੇ ਦਿਨੇ ਦੁੱਧ ਚੋ ਕੇ ਲਿਆਵੇ। ਵਹਿੰਗੀ ਮਣੀ ਸਿੰਘ ਬਣਾ ਲਈ ਸੀ, ਇੱਕ ਪਾਸੇ ਪਿੰਡ ਵਿੱਚੋਂ ਪ੍ਰਸ਼ਾਦੇ ਰੱਖ ਕੇ ਲੈ ਆਵੇ, ਇੱਕ ਪਾਸੇ ਦੁੱਧ ਰੱਖ ਲਿਆਵੇ। ਇਸੇ ਤਰ੍ਹਾਂ ਸੇਵਾ ਵਿੱਚ ਦਿਨ ਰਾਤ ਗੁਜ਼ਾਰੇ, ਲੰਗਰ ਵਿੱਚ ਸੇਵਾ ਕਰੇ ਤੇ ਫਿਰ ਸਾਰੀ ਰਾਤ ਪ੍ਰੀਤਮ ਦੀ ਯਾਦ ਵਿੱਚ ਗੁਜ਼ਾਰੇ ਤੇ ਭਜਨ ਕਰੇ। ਬਾਬੇ ਮਹਿਤਾਬ ਸਿੰਘ ਹੋਰਾਂ ਬਚਨ ਕੀਤਾ, ਮਣੀ ਸਿੰਘ, ਰਾਤ ਇੰਨਾ ਨੀਂਦਰਾ ਨਾ ਕੱਟਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ। ਬਾਬੇ ਮਹਿਤਾਬ ਸਿੰਘ ਹੋਰੀਂ ਬੜੇ ਸਮਰੱਥ ਗੁਰੂ ਸੀ। ਬਾਬਾ ਮਹਿਤਾਬ ਸਿੰਘ ਛੇਵੀਂ ਪਾਤਸ਼ਾਹੀ ਹਰਿ ਗੋਬਿੰਦ ਦਾ ਜਾਮਾ ਸਨ ਜੀ। ਬਾਬੇ ਮਹਿਤਾਬ ਸਿੰਘ ਦੀਆਂ ਮਹੀਆਂ ਗਾਈਆਂ ਰੱਖ ਵਿੱਚ ਖੁੱਲ੍ਹੀਆਂ ਚਰਦੀਆਂ ਰਹਿੰਦੀਆਂ ਸਨ, ਡਰਦੇ ਚੋਰ ਹੱਥ ਨਹੀਂ ਸੀ ਲਾਉਂਦੇ। ਜਿਹੜਾ ਚੋਰੀ ਕਰਦਾ ਸੀ ਅੱਖਾਂ ਤੋਂ ਅੰਨ੍ਹਾ ਹੋ ਜਾਂਦਾ ਸੀ। ਬਰਕੀ ਤੇ ਭੰਗਾਲੀ ਪਿੰਡ ਵਿੱਚ ਕੋਈ ਡਰਦਾ ਬਾਬੇ ਮਹਿਤਾਬ ਸਿੰਘ ਦੀ ਸਹੁੰ ਨਹੀਂ ਸੀ ਖਾਂਦਾ। ਇੱਕ ਦਿਨ ਰਾਤ ਦੀ ਗੱਲ ਹੈ ਕਿ ਮਣੀ ਸਿੰਘ ਜਿਸ ਵੇਲੇ ਦੁੱਧ ਤੇ ਪ੍ਰਸ਼ਾਦੇ ਲੈ ਕੇ ਤੁਰਿਆ, ਮੀਂਹ ਹਨੇਰੀ ਵੀ ਬੜੇ ਜ਼ੋਰ ਵਿੱਚ ਆਈ ਤੇ ਹਨੇਰੀ ਵਿੱਚ ਹੱਥ ਪਸਾਰਿਆ ਨਾ ਦਿਸੇ। ਉਸ ਵਕਤ ਰਸਤੇ ਵਿੱਚ ਦਰਖਤ ਵੀ ਡਰਾ ਰਹੇ ਸਨ। ਸੱਚੇ ਸਾਹਿਬ ਦਾ ਆਸਰਾ ਲੈ ਕੇ ਮਣੀ ਸਿੰਘ ਤੁਰ ਪਿਆ ਜੀ। ਸਤਿਗੁਰਾਂ ਨੇ ਸਿੱਖ ਤੇ ਔਖਿਆਈ ਵੇਖ ਕੇ ਦਇਆ ਕਰ ਦਿੱਤੀ ਜੀ। ਜੋਤ ਦਾ ਪ੍ਰਕਾਸ਼ ਕਰ ਦਿੱਤਾ। ਅੱਗੇ ਅੱਗੇ ਜੋਤ ਦਾ ਚਾਨਣ ਤੇ ਪਿੱਛੇ ਪਿੱਛੇ ਮਣੀ ਸਿੰਘ ਤੁਰ ਪਿਆ। ਜੋਤ ਦਾ ਪ੍ਰਕਾਸ਼ ਇਸ ਤਰ੍ਹਾਂ ਹੈ ਕਿ ਜਿਵੇਂ ਗੈਸ ਜਗਦਾ ਹੈ। ਮੈਂ ਬਲਿਹਾਰ ਹਾਂ ਸੱਚੇ ਪਿਤਾ ਤੋਂ 3 ਮੀਲ ਜੋਤ ਇਸੇ ਤਰ੍ਹਾਂ ਆਈ। ਗੁਰਦੁਆਰੇ ਦੇ ਲਾਗੇ ਆ ਕੇ ਅਲੋਪ ਹੋ ਗਈ। ਅੰਦਰ ਜਾ ਕੇ ਬਾਬੇ ਮਣੀ ਸਿੰਘ ਦੁੱਧ ਤੇ ਪ੍ਰਸ਼ਾਦੇ ਜਾ ਕੇ ਲੰਗਰ ਵਿੱਚ ਰੱਖ ਦਿੱਤੇ ਤੇ ਬਾਬੇ ਹੁਰਾਂ ਨੂੰ ਨਿਮਸ਼ਕਾਰ ਕੀਤੀ। ਬਾਬੇ ਹੁਰੀਂ ਪੁੱਛਦੇ ਹਨ, ਮਣੀ ਸਿੰਘ ਤੂੰ ਅੱਜ ਡਰਿਆ ਤਾਂ ਨਹੀਂ, ਕੋਈ ਭੈ ਤਾਂ ਨਹੀਂ ਆਇਆ? ਤਾਂ ਮਣੀ ਸਿੰਘ ਹੱਸ ਕੇ ਬਚਨ ਕੀਤਾ, ਸੱਚੇ ਪਿਤਾ ਦਿਆਲੂ ਕਿਰਪਾਲੂ, ਜਦੋਂ ਹਰ ਵਕਤ ਮੇਰੇ ਨਾਲ ਤੁਸੀਂ ਜੇ ਤੇ ਫੇਰ ਮੈਨੂੰ ਭੈ ਕਾਹਦਾ? ਮਹਿਤਾਬ ਸਿੰਘ ਹੋਰਾਂ ਬਚਨ ਕੀਤਾ ਕਿ ਰਾਤ ਬਹਿ ਕੇ ਭਜਨ ਨਾ ਕਰਿਆ ਕਰ, ਅਸੀਂ ਤੈਨੂੰ ਕੀਤੀ ਕਰਾਈ ਦਿਆਂਗੇ, ਜਿਹੜੀ ਸੇਵਾ ਵਿੱਚ ਲੱਗਾ ਹੈ ਇਹੋ ਕਰੀ ਜਾ। ਸਿੱਖ ਸਤ ਬਚਨ ਮੰਨ ਕੇ ਸੇਵਾ ਕਰਨ ਲੱਗ ਪਿਆ। ਇਸੇ ਤਰ੍ਹਾਂ 3 ਸਾਲ 7 ਦਿਨ ਸੇਵਾ ਵਿੱਚ ਗੁਜ਼ਾਰੇ। ਫੇਰ ਬਾਬੇ ਮਹਿਤਾਬ ਸਿੰਘ ਦਾ ਅੰਤ ਸਮਾਂ ਆ ਗਿਆ। ਸਾਰਿਆਂ ਸਿੱਖਾਂ ਨੂੰ ਕੋਲ ਬਿਠਾ ਕੇ ਪੁੱਛਦੇ ਹਨ ਕਿ ਅਸਾਂ ਹੁਣ ਚੋਲਾ ਛੱਡ ਜਾਣਾ ਹੈ, ਪੁਰਾਣਾ ਹੋ ਗਿਆ ਹੈ, ਤੇ ਤੁਸੀਂ ਮੰਗੋ ਜੋ ਕੁਛ ਮੰਗਣਾ ਹੈ। ਤੁਸੀਂ ਸੇਵਾ ਕੀਤੀ ਹੈ ਤੇ ਅਸੀਂ ਤੁਹਾਨੂੰ ਦਿੰਦੇ ਹਾਂ। ਇੱਕ ਮਾਈ ਬਰਕੀ ਦੀ ਸੀ, ਉਹ ਲੰਗਰ ਦੀ ਸੇਵਾ ਕਰਦੀ ਸੀ। ਉਸ ਮਾਈ ਨੇ ਮੱਝ ਗਾਈਂ ਜੋ ਦਿਲ ਕੀਤਾ ਮੰਗ ਲਿਆ। ਸਾਰਿਆਂ ਸਿੱਖਾਂ ਨੇ ਜੋ ਦਿਲ ਦੀ ਵਾਸ਼ਨਾ ਸੀ ਮੰਗ ਲਿਆ। ਫੇਰ ਮਣੀ ਸਿੰਘ ਨੂੰ ਆਖਿਆ, ਮਣੀ ਸਿੰਘ ਤੂੰ ਵੀ ਜੋ ਦਿਲ ਕਰਦਾ ਹੈ ਮੰਗ, ਅਸੀਂ ਤੈਨੂੰ ਦੇਨੇ ਆਂ। ਮਣੀ ਸਿੰਘ ਬੇਨਤੀ ਕੀਤੀ ਕਿ ਦੀਨ ਦਿਆਲ, ਮੈਂ ਤਾਂ ਰੱਜ ਕੇ ਅਜੇ ਸੇਵਾ ਨਹੀਂ ਕੀਤੀ, ਮੈਨੂੰ ਤਾਂ ਆਪ ਦੇ ਦਰਸ਼ਨ ਤੇ ਸੇਵਾ ਦੀ ਭੁੱਖ ਹੈ। ਬਾਬੇ ਹੋਰਾਂ ਬਚਨ ਕੀਤਾ ਕਿ ਤੇਰੀ ਸੇਵਾ ਅਸੀਂ ਘਾਲ ਥਾਏਂ ਪਾਈ ਹੈ, ਤੂੰ ਜੋ ਮੰਗਣਾ ਹੈ ਮੰਗ। ਮਣੀ ਸਿੰਘ ਮੰਗ ਮੰਗੀ ਕਿ ਦੀਨ ਦਿਆਲ, ਜੇ ਤੁਠੇ ਹੋ ਤੇ ਮੇਰੀ ਸੁਰਤ ਖੋਲ ਦਿਓ ਤੇ ਮੈਨੂੰ ਅੱਠੇ ਪਹਿਰ ਦੇ ਦਰਸ਼ਨ ਬਖਸ਼ੋ। ਬਾਬੇ ਹੋਰਾਂ ਸਾਰੀ ਸੰਗਤ ਨੂੰ ਹੁਕਮ ਦਿੱਤਾ ਕਿ ਸਾਰੇ ਪਰਾਂ ਹੋ ਜੋ, ਅਸਾਂ ਮਣੀ ਸਿੰਘ ਨਾਲ ਅਟੰਕ ਹੋ ਕੇ ਬਚਨ ਕਰਨਾ ਹੈ। ਮਣੀ ਸਿੰਘ ਨੂੰ ਕੋਲ ਬਿਠਾ ਬਾਬੇ ਮਹਿਤਾਬ ਸਿੰਘ ਹੋਰੀਂ ਬਚਨ ਦੱਸਦੇ ਹਨ ਕਿ ਅੱਜ ਤੋਂ 20 ਸਾਲਾਂ ਨੂੰ ਨਿਹਕਲੰਕ ਅਵਤਾਰ ਘਵਿੰਡ ਪਿੰਡ ਵਿੱਚ ਅਵਤਾਰ ਧਾਰਨਗੇ। ਪਰਿਪੂਰਨ ਪਰਮੇਸ਼ਵਰ 16 ਕਲਾ ਸੰਪੂਰਨ ਹੋਣਗੇ। ਮੁਸਲਮਾਨਾਂ ਦਾ ਇਮਾਮ ਮਹਿਦੀ ਵੀ ਉਹ ਹੀ ਹੋਵੇਗਾ। ਕਲਗੀਧਰ ਪਰਿਪੂਰਨ ਪਰਮੇਸ਼ਵਰ ਅਖਵਾਉਣਗੇ। ਨਿਹਕਲੰਕ ਅਵਤਾਰ ਵੀ ਉਹ ਅਖਵਾਉਣਗੇ। ਬਾਢੀਆਂ ਦੇ ਘਰ ਅਵਤਾਰ ਧਾਰਨਗੇ। ਚਾਰ ਭਰਾਵਾਂ ਚੋਂ ਵੱਡੇ ਦੇ ਘਰ, ਜਿਸ ਦਾ ਨਾਮ ਜਵੰਦ ਸਿੰਘ ਹੈ, ਜਾਮਾ ਧਾਰਨਗੇ। ਛੋਟੇ ਦਾ ਨਾਮ ਰੰਗਾ ਸਿੰਘ, ਇੱਕ ਦਾ ਨਾਮ ਆਸਾ ਸਿੰਘ, ਇੱਕ ਦਾ ਨਾਮ ਹਜ਼ਾਰਾ ਸਿੰਘ ਹੋਵੇਗਾ। ਰਾਮਗੜ੍ਹੀਆਂ ਸਿੰਘਾਂ ਦਾ ਘਰ ਪੁੱਛ ਲੈਣਾ, ਤੇ ਮਣੀ ਸਿੰਘ, ਹੁਣ ਤੂੰ ਇਸ ਗੁਰਦੁਆਰੇ ਵਿੱਚ ਕਿਸੇ ਚੀਜ਼ ਦਾ ਲਾਲਚ ਨਹੀਂ ਕਰਨਾ। ਅਸੀਂ ਤੈਨੂੰ ਦੱਸ ਦਿੱਤਾ ਹੈ ਤੇ ਅਸੀਂ ਹੁਣ ਸ਼ਬਦ ਰੂਪ ਜਾਣਾ ਹੈ। ਅਸੀਂ ਹੁਣ ਚਾਦਰ ਤਾਣ ਕੇ ਲੰਮੇ ਪੈਣ ਲੱਗੇ ਹਾਂ, ਸਾਨੂੰ ਕਵਾਇਓ ਨਾ। ਸਾਡਾ ਇਹ ਵਿਹਾਰ ਭੁਗਤਾ ਕੇ ਦੇਸ਼ ਨੂੰ ਚਲਾ ਜਾਵੀਂ, ਇੱਥੇ ਨਾ ਰਹੀਂ। ਜਦੋਂ ਅਵਤਾਰ ਧਾਰਨਗੇ ਪਰਿਪੂਰਨ ਮਹਾਰਾਜ ਸ਼ੇਰ ਸਿੰਘ ਆਪੇ ਆਵਾਜ਼ ਮਾਰ ਲੈਣਗੇ। ਫੇਰ ਤਕੜਾ ਹੋ ਕੇ ਸੇਵਾ ਨੂੰ ਲੱਗ ਪਈਂ, ਡੋਲੀਂ ਨਾ। ਤੈਨੂੰ ਸਭ ਕੁਛ ਉਥੋਂ ਮਿਲ ਜਾਊਗਾ ਜੋ ਮੂੰਹੋਂ ਮੰਗੇਗਾ। ਅਸੀਂ ਵੀ ਉਥੇ ਹੋਵਾਂਗੇ। ਫੇਰ ਬਾਬਾ ਮਹਿਤਾਬ ਸਿੰਘ ਦੇਹ ਛੱਡ ਗਏ। ਮਣੀ ਸਿੰਘ ਮੋਸ਼ਾ ਕਰਕੇ ਗੁਰਾਂ ਦਾ ਹੁਕਮ ਮੰਨ ਕੇ ਆਪਣੇ ਨਗਰ ਮਾਲਵੇ ਨੂੰ ਚੱਲਿਆ ਆਇਆ। ਇਸ ਗੁਰਦੁਆਰੇ ਵਿੱਚੋਂ ਕਿਸੇ ਚੀਜ਼ ਦਾ ਲਾਲਚ ਨਹੀਂ ਕੀਤਾ।